ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖੀ ਗਈ ਕਹਾਣੀ ਚੰਦਰੀ ਤਕਦੀਰ ਦਾ ਭਾਗ ਪਹਿਲਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਇੱਕ ਪ੍ਰਾਈਵੇਟ ਹਸਪਤਾਲ ਵਿੱਚ ਮੇਲੋ ਜਸਮੇਲ ਕੌਰ ਜਣੇਪੇ ਦੀਆਂ ਦਰਦਾਂ ਨਾਲ ਤੜਫਦੀ ਹੋਈ ਦੂਰੀ ਹੋ ਰਹੀ ਸੀ। ਉਸ ਦੀ ਮਾਂ ਕੁਲਜੀਤ ਕੌਰ ਉਸ ਦੇ ਕੋਲ ਹੀ ਉਸ ਦਾ ਹੱਥ ਫੜ ਕੇ ਖੜੀ ਸੀ ਤੇ ਉਸ ਦੇ ਪਿਤਾ ਜਸਪਾਲ ਸਿੰਘ ਗਰੇਵਾਲ ਬਾਹਰ ਕੁਰਸੀਆਂ ਤੇ ਬੈਠੇ ਆਉਣ ਵਾਲੇ ਬੱਚੇ ਤੇ ਆਪਣੀ ਜੇਠੀ ਧੀ ਜਸਮੇਲ ਕੌਰ ਦੇ ਭਲੇ ਲਈ ਅਰਦਾਸ ਕਰ ਰਹੇ ਸਨ ਕਿ ਹੇ ਸੱਚੇ ਪਾਤਸ਼ਾਹ, ਸਾਡੇ ਘਰ ਇਹ ਪਹਿਲਾ ਬੱਚਾ ਜਨਮ ਲੈਣ ਜਾ ਰਿਹਾ ਆ, ਮੇਰੀ ਧੀ ਤੇ ਆਉਣ ਵਾਲੇ ਜੀਅ ਨੂੰ ਤੰਦਰੁਸਤੀ ਬਖਸ਼ੀਂ, ਲੰਮੀਆਂ ਉਮਰਾਂ ਬਖਸ਼ੀਂ। ਉਹ ਅਰਦਾਸ ਕਰਦੇ ਕਰਦੇ ਪਤਾ ਨਹੀਂ ਕਿਹੜੇ ਖਿਆਲਾਂ ਵਿੱਚ ਖੋ ਗਏ। ਜਸਪਾਲ ਸਿੰਘ ਗਰੇਵਾਲ ਇੱਕ ਸਰਕਾਰੀ ਮਹਿਕਮੇ ਵਿੱਚ ਉੱਚ ਅਧਿਕਾਰੀ ਸਨ। 5 ਫੁੱਟ 11 ਇੰਚ ਕੱਦ ਤੇ ਵਧੀਆ ਡੀਲ ਡੌਲ ਪਰਮਾਤਮਾ ਨੇ ਖੂਬ ਬਖਸ਼ੀ ਸੀ। ਗੋਰਾ ਰੰਗ ਤੇ ਚਿਹਰੇ ਤੇ ਭਰਮੀ ਦਾੜ੍ਹੀ ਉਹਨਾਂ ਦੀ ਸ਼ਖਸੀਅਤ ਨੂੰ ਹੋਰ ਉਭਾਰ ਦਿੰਦੀ। ਉੱਪਰੋਂ ਬੋਲਣ ਦਾ ਲਹਿਜਾ ਹਰ ਇੱਕ ਨੂੰ ਆਪਣੇ ਵੱਲ ਖਿੱਚਦਾ। ਉਹਨਾਂ ਦੀ ਧਰਮ ਪਤਨੀ ਕੁਲਜੀਤ ਕੌਰ, ਜਿਸ ਨੂੰ ਉਹ ਜੀਤਾ ਕਹਿ ਕੇ ਬੁਲਾਉਂਦੇ, ਉਹ ਵੀ ਤਿੱਖੇ ਨੈਣ ਨਕਸ਼ਾਂ ਵਾਲੀ ਬਹੁਤ ਖੂਬਸੂਰਤ ਭਰਮੇ ਸਰੀਰ ਦੀ ਮਾਲਕ ਸੀ। ਉਹਨਾਂ ਦੇ ਇੱਕ ਪੁੱਤ ਤੇ ਚਾਰ ਧੀਆਂ ਨੇ ਜਨਮ ਲਿਆ ਸੀ। ਸਰਕਾਰੀ ਨੌਕਰੀ ਹੋਣ ਕਰਕੇ ਗਰੇਵਾਲ ਸਾਹਿਬ ਉਹਨਾਂ ਦੀ ਬਦਲੀ ਹੁੰਦੀ ਰਹਿੰਦੀ। ਉਹਨਾਂ ਨੇ ਆਪਣਾ ਪਰਿਵਾਰ ਆਪਣੇ ਨਾਲ ਹੀ ਰੱਖਿਆ ਹੋਇਆ ਸੀ। ਗੁਰਦਾਸਪੁਰ ਤੋਂ ਉਹਨਾਂ ਦੀ ਬਦਲੀ ਸਿੱਧੇ ਸਿੱਧੇ ਚੰਡੀਗੜ੍ਹ ਦੀ ਹੋ ਗਈ। ਉੱਥੇ ਉਹਨਾਂ ਨੇ ਮੋਹਾਲੀ ਇੱਕ ਕੋਠੀ ਕਿਰਾਏ ਤੇ ਲੈ ਲਈ ਤੇ ਆਪ ਹਰ ਰੋਜ਼ ਮੋਹਾਲੀ ਤੋਂ ਚੰਡੀਗੜ੍ਹ ਜਾਂਦੇ ਤੇ ਸ਼ਾਮ ਨੂੰ ਘਰ ਪਰਤਦੇ। ਉਹਨਾਂ ਦਾ ਵੱਡਾ ਬੇਟਾ ਤੇ ਵੱਡੀ ਕੁੜੀ ਵਿਆਹ ਦੇ ਲਾਇਕ ਹੋ ਗਏ ਸਨ, ਪਰ ਉਹਨਾਂ ਨੂੰ ਜ਼ਿਆਦਾ ਫਿਕਰ ਕੁੜੀ ਦੇ ਵਿਆਹ ਦੀ ਸੀ ਤੇ ਰੱਬ ਨੇ ਉਹਨਾਂ ਦੀ ਜਲਦੀ ਹੀ ਸੁਣ ਵੀ ਲਈ। ਅਚਾਨਕ ਪਿੰਡ ਤੋਂ ਉਹਨਾਂ ਦਾ ਭਰਾ ਆਇਆ ਤੇ ਗੱਲਾਂ-ਗੱਲਾਂ ਵਿੱਚ ਬੱਚਿਆਂ ਦੇ ਰਿਸ਼ਤੇ ਦੀ ਗੱਲ ਚੱਲੀ। ਕੁੜੀ ਲਈ ਰਿਸ਼ਤਾ ਮਿਲ ਗਿਆ। ਉਹਨਾਂ ਅੱਗੇ ਗੱਲ ਚਲਾਈ ਤਾਂ ਉੱਥੇ ਪਹਿਲੀ ਵਾਰ 'ਚ ਹੀ ਗੱਲ ਬਣ ਗਈ। ਅਜੇ ਕੁੜੀ ਦਾ ਰੋਕਾ ਹੀ ਕੀਤਾ ਸੀ ਕਿ ਕਿਸੇ ਨੇ ਉਹਨਾਂ ਦੇ ਮੁੰਡੇ ਲਈ ਵੀ ਦਸਤੀ ਪਾਈ ਸੀ। ਰੱਬ ਦੀ ਇੰਨੀ ਕਿਰਪਾ ਹੋਈ ਕਿ ਦੋਵੇਂ ਰਿਸ਼ਤੇ ਸਿਰੇ ਚੜ੍ਹ ਗਏ ਤੇ ਉਹਨਾਂ ਆਪਣੇ ਬਾਪੂ ਜੀ ਦੇ ਕਹੇ ਅਨੁਸਾਰ ਦੋਨੋਂ ਵਿਆਹ ਇਕੱਠੇ ਹੀ ਧਰ ਦਿੱਤੇ। ਨਵੰਬਰ ਦਾ ਮਹੀਨਾ ਸੀ। ਪਹਿਲੇ ਦਿਨ ਕੁੜੀ ਦੀ ਬਰਾਤ ਆਉਣੀ ਸੀ ਤੇ ਦੂਜੇ ਦਿਨ ਮੁੰਡੇ ਦੀ ਬਰਾਤ ਚੜ੍ਹਨੀ ਸੀ। ਗਰੇਵਾਲ ਸਾਹਿਬ ਦੇ ਬਾਪੂ ਜੀ ਪਿੰਡ ਦੇ ਸਰਪੰਚ ਸਨ, ਇਸ ਲਈ ਉਹ ਚਾਹੁੰਦੇ ਸਨ ਕਿ ਵਿਆਹ ਪਿੰਡ ਆ ਕੇ ਕੀਤੇ ਜਾਣ। ਇਸ ਲਈ ਦੋਨੋਂ ਵਿਆਹ ਪਿੰਡ ਵਿੱਚ ਹੀ ਕੀਤੇ ਗਏ। ਸਰਪੰਚ ਸਾਹਿਬ ਦੇ ਕਹੇ ਅਨੁਸਾਰ ਦਾਰੂ ਤੇ ਮੁਰਗੇ ਦਾ ਵੀ ਖੂਬ ਮਜ਼ਾ ਲਿਆ ਰਿਸ਼ਤੇਦਾਰਾਂ ਤੇ ਸ਼ਰੀਕੇ ਵਾਲਿਆਂ ਨੇ, ਜਦਕਿ ਗਰੇਵਾਲ ਸਾਹਿਬ ਇਸ ਸਭ ਦੇ ਖਿਲਾਫ ਸਨ, ਪਰ ਉਹ ਆਪਣੇ ਬਜ਼ੁਰਗਾਂ ਅੱਗੇ ਚੁੱਪ ਹੀ ਰਹੇ। ਕੁਝ ਕੁ ਜਨਾਨੀਆਂ ਵਿਆਹ ਵਾਲੀਆਂ ਕੁੜੀਆਂ ਤੇ ਕੁਝ ਇੱਕ ਦੂਜੀ ਦੇ ਮਹਿੰਦੀ ਲਗਾ ਰਹੀਆਂ ਸਨ ਤੇ ਕੁਝ ਸੁਹਾਗ ਗਾ ਰਹੀਆਂ ਸਨ। ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਵੇ ਜਾਣਾ, ਸਾਡੀ ਲੰਬੀ ਉਡਾਰੀ ਵੇ, ਬਾਬਲ ਕਿਹੜੇ ਦੇਸ਼ ਜਾਣਾ।
ਮਹਿੰਦੀ ਲਗਾ ਸੁਹਾਗ ਦੇ ਗੀਤ ਗਾਉਂਦੀਆਂ ਉਹ ਥੱਕ ਹਾਰ ਕੇ ਸੌਂ ਗਈਆਂ। ਸਵੇਰੇ ਮੇਲੋ ਦੇ ਬਟਨਾਂ ਮਲ ਕੇ ਫਿਰ ਨਹਾਈ ਧੋਈ ਕਰਵਾਈ ਤੇ ਕੁੜੀਆਂ ਨੇ ਮਿਲ ਕੇ ਉਸ ਨੂੰ ਤਿਆਰ ਕੀਤਾ। ਖੈਰ, ਕੁੜੀ ਦੀ ਬਰਾਤ ਬੂਹੇ ਮੂਹਰੇ ਆਣ ਢੁੱਕੀ ਤੇ ਉਹਨਾਂ ਦੀ ਬਹੁਤ ਆਓ ਭਗਤ ਹੋਈ। ਧਰਮਸ਼ਾਲਾ 'ਚ ਬਰਾਤ ਦੇ ਰੁਕਣ ਦੀ ਵਿਵਸਥਾ ਕੀਤੀ ਗਈ ਸੀ। ਇਹ ਤਕਰੀਬਨ 82-83 ਦੀ ਗੱਲ ਆ। ਉਦੋਂ ਵਿਆਹ ਪੈਲੇਸਾਂ ਵਿੱਚ ਨਹੀਂ ਹੁੰਦੇ ਸਨ। ਘਰ ਦੇ ਆਸ-ਪਾਸ ਹੀ ਖੁੱਲ੍ਹੀ ਜਗ੍ਹਾ ਦੇਖ ਕੇ ਟੈਂਟ ਲਗਾ ਦਿੱਤੇ ਜਾਂਦੇ ਸਨ ਤੇ ਪਿੰਡ ਵਾਲੇ ਵੱਧ ਚੜ੍ਹ ਕੇ ਇੱਕ ਦੂਜੇ ਦੀ ਮਦਦ ਕਰਦੇ ਸਨ। ਸਰਪੰਚ ਦੀ ਪੋਤੀ ਦੇ ਵਿਆਹ ਤੇ ਸਭ ਹੁੱਬ ਹਵਾ ਕੇ ਕੰਮ ਕਰ ਰਹੇ ਸਨ। ਸਾਰਾ ਵਿਆਹ ਬਹੁਤ ਵਧੀਆ ਹੋ ਨਿਬੜਿਆ। ਜਦੋਂ ਵਿਦਾਈ ਹੋਈ ਤਾਂ ਗਰੇਵਾਲ ਸਾਹਿਬ ਦਾ ਜਿਵੇਂ ਕਿਸੇ ਨੇ ਕਾਲਜੇ ਵਿੱਚੋਂ ਰੁੱਗ ਭਰ ਲਿਆ ਹੋਵੇ। ਉਹਨਾਂ ਬਹੁਤ ਕੰਟਰੋਲ ਕੀਤਾ, ਪਰ ਉਹਨਾਂ ਦੇ ਹੰਝੂ ਆਪ ਮੁਹਾਰੇ ਵਗ ਰਹੇ ਸਨ। ਘਰ ਵਿੱਚ ਪਹਿਲੇ ਬੱਚੇ ਦਾ ਵਿਆਹ ਸੀ। ਗਰੇਵਾਲ ਸਾਹਿਬ ਦੇ ਦੋਨੋਂ ਭਰਾ ਛੋਟੇ ਸਨ, ਉਹਨਾਂ ਦੇ ਬੱਚੇ ਵੀ ਅਜੇ ਨਿਆਣੇ ਸਨ। ਸਰਪੰਚ ਸਾਹਿਬ ਦੇ ਵੀ ਹੰਝੂ ਵਗਣ ਲੱਗੇ, ਕਿਉਂਕਿ ਜਦੋਂ ਹੰਝੂ ਆਪਣੇ ਪਰਿਵਾਰ ਨਾਲੋਂ ਵਿਛੜਦੀ ਆ ਤਾਂ ਕੰਧਾਂ ਵੀ ਰੋ ਪੈਂਦੀਆਂ ਹਨ। ਜਿਵੇਂ ਕਹਿੰਦੇ ਹਨ, ਕਣਕ ਪੱਕੀਆਂ ਤੇ ਸ਼ਾਹੂਕਾਰ ਲੈ ਗਏ, ਜਾਣਾ ਕਿਸੇ ਪਾਸੇ, ਦਾਣਾ ਕਿਸੇ ਪਾਸੇ, ਸੋਨਾ ਵਿੱਚ ਕੁਠਾਲੀਆਂ ਪਿਆ ਢਲੇ। ਡਲੀ ਕਿਸੇ ਪਾਸੇ ਤੇ ਡਲੀ ਕਿਸੇ ਪਾਸੇ। ਇਸੇ ਤਰ੍ਹਾਂ ਹੀ ਮਾਪਿਆਂ ਦੀ ਹਰ ਧੀ ਪਲੀ ਕਿਸੇ ਪਾਸੇ ਤੇ ਚਲੀ ਕਿਸੇ ਪਾਸੇ। ਇੱਕ ਪਾਸੇ ਜਸਮੇਲ ਕੌਰ ਦੀ ਵਿਦਾਈ ਹੋ ਰਹੀ ਸੀ ਤੇ ਦੂਜੇ ਪਾਸੇ ਉਸ ਦੀਆਂ ਸ਼ਰੀਕੇ ਵਿੱਚੋਂ ਲੱਗਦੀਆਂ ਤਾਈਆਂ ਚਾਚੀਆਂ ਵਿਦਾਈ ਦੇ ਗੀਤ ਗਾ ਰਹੀਆਂ ਸਨ ਤੇ ਉਹ ਭਾਵੁਕ ਕਰਨ ਵਾਲੇ ਗੀਤ ਸੁਣਨ ਵਾਲਿਆਂ ਦੀਆਂ ਅੱਖਾਂ ਵਿੱਚ ਹੰਝੂ ਲਿਆ ਰਹੇ ਸਨ। ਬੀਬੀ ਛੱਡ ਦੇ ਮੰਜੇ ਦਾ ਪਾਵਾ, ਸਾਡਾ ਕਾਹਦਾ ਦਾਵਾ, ਨੀ ਦਾਵੇ ਵਾਲੇ ਨੇ ਲੈ ਨੀ ਚੱਲੇ ਬੀਬੀ। ਛੱਲੀਆਂ ਮਾਵਾਂ ਧੀਆਂ ਮਿਲਣ ਲੱਗੀਆਂ, ਸਾਰੇ ਕੰਧਾਂ ਨੇ ਚੁਬਾਰੇ ਦੀਆਂ ਹਿੱਲੀਆਂ। ਹਾਏ! ਖੈਰ, ਕੁੜੀ ਦੀ ਵਿਦਾਈ ਹੋ ਗਈ ਤੇ ਉਹ ਆਪਣੇ ਸਹੁਰੇ ਘਰ ਚਲੀ ਗਈ। ਹੁਣ ਅਗਲੇ ਦਿਨ ਲਈ ਬਰਾਤ ਦੀ ਤਿਆਰੀ ਹੋਣ ਲੱਗੀ। ਰਿਸ਼ਤੇਦਾਰਾਂ ਦਾ ਘਰੇ ਹੀ ਜਮਾਵੜਾ ਸੀ। ਸੁੱਖ ਨਾਲ ਜਸਮੇਲ ਦੇ ਤਾਏ ਚਾਚਿਆਂ ਦੇ ਘਰ ਵੀ ਨਾਲ-ਨਾਲ ਸਨ ਤੇ ਪੂਰੇ ਖੁੱਲ੍ਹੇ-ਡੁੱਲ੍ਹੇ ਸਨ। ਸਾਰੇ ਰਿਸ਼ਤੇਦਾਰ ਉੱਥੇ ਹੀ ਸਨ। ਰਾਤ ਨੂੰ ਇੱਕ ਪਾਸੇ ਜਨਾਨੀਆਂ ਢੋਲਕੀ ਲੈ ਕੇ ਬਹਿ ਗਈਆਂ ਤੇ ਘੋੜੀਆਂ ਗਾਉਣ ਲੱਗ ਗਈਆਂ। ਜੋ ਵਿਦਾਈ ਵੇਲੇ ਰੋ ਕੇ ਹਟੇ ਸਨ, ਹੁਣ ਮਾਹੌਲ ਬਦਲਣ ਨਾਲ ਸਭ ਦੇ ਚਿਹਰੇ ਤੇ ਰੌਣਕ ਆ ਗਈ। ਗਰੇਵਾਲ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਕਿ ਟਾਈਮ ਨਾਲ ਸੌਂ ਜਾਵੋ ਭਾਈ ਸਾਰੇ, ਤਾਂ ਕਿ ਸਵੇਰੇ ਸਾਝਰੇ ਬਰਾਤ ਦੀ ਰਵਾਨਗੀ ਹੋ ਸਕੇ। ਕੁਝ ਦੇਰ ਬਾਅਦ ਸਭ ਆਪੋ ਆਪਣੇ ਬਿਸਤਰਿਆਂ 'ਚ ਜਾ ਵੜੇ ਤੇ ਕੁਲਜੀਤ ਕੌਰ ਆਪਣੀ ਦਰਾਣੀ ਤੇ ਭਰਜਾਈ ਨਾਲ ਵਰੀ ਵਾਲਾ ਟਰੰਕ ਤਿਆਰ ਕਰਨ ਲੱਗੀਆਂ। ਅਗਲੇ ਦਿਨ ਦੀ ਬਰਾਤ ਲਈ ਤਿਆਰੀ ਹੋਣ ਲੱਗੀ। ਰਾਤ ਨੂੰ ਇੱਕ ਪਾਸੇ ਜਨਾਨੀਆਂ ਢੋਲਕੀ ਲੈ ਕੇ ਬਹਿ ਗਈਆਂ ਤੇ ਘੋੜੀਆਂ ਗਾਉਣ ਲੱਗੀਆਂ। ਹੁਣ ਮਾਹੌਲ ਬਦਲਣ ਨਾਲ ਸਭ ਦੇ ਚਿਹਰੇ ਤੇ ਰੌਣਕ ਸੀ। ਕੁਲਦੀਪ ਕੌਰ ਵੀ ਆਪਣੀਆਂ ਦਰਾਣੀਆਂ ਤੇ ਭਰਜਾਈਆਂ ਨਾਲ ਮਿਲ ਕੇ ਵਰੀ ਵਾਲਾ ਟਰੰਕ ਤਿਆਰ ਕਰਨ ਲੱਗੀ। ਉਹਨਾਂ 21 ਸੂਟ, ਸੋਨੇ ਦਾ 4.5 ਤੋਲੇ ਦਾ ਸੈੱਟ, ਹੱਥਾਂ ਨੂੰ ਚਾਰ ਚੂੜੀਆਂ ਤੇ ਮੱਥੇ ਲਈ ਟਿੱਕਾ, ਪੈਰਾਂ ਨੂੰ ਇੱਕ ਹਜ਼ਾਰੀ ਝਾਂਜਰਾਂ, ਜਿੰਨੇ ਉਸਨੇ ਆਪਣੀ ਧੀ ਨੂੰ ਗਹਿਣੇ ਦਿੱਤੇ, ਕੁੜੀ ਦੇ ਦਾਜ ਵਿੱਚ ਰੱਖੇ ਸੀ, ਓਨੇ ਹੀ ਆਪਣੀ ਆਉਣ ਵਾਲੀ ਨੂੰਹ ਲਈ ਵੀ ਤੇ 21 ਹੀ ਸੂਟ ਵਰੀ ਦੇ ਰੱਖ ਦਿੱਤੇ। ਤਾਂ ਉਸਦੀ ਦਰਾਣੀ ਨੇ ਕਿਹਾ ਵੀ, ਭੈਣ ਜੀ, 11 ਸੂਟ ਬਹੁਤ ਸਨ, 21 ਕੀ ਕਰਨੇ ਹਨ? ਕੁਲਜੀਤ ਉਸ ਵੱਲ ਦੇਖ ਕੇ ਕੁਝ ਬੋਲਣ ਹੀ ਲੱਗੀ ਸੀ ਕਿ ਉਸ ਦੀ ਭਰਜਾਈ ਦਰਾਣੀ ਵੱਲ ਦੇਖ ਕੇ ਬੋਲਣ ਲੱਗੀ, ਠੀਕ ਹਨ ਬੇਬੇ, 21 ਸੂਟ ਦੋਵਾਂ ਨੂੰ ਬਰਾਬਰ ਕਰਤਾ। ਕੱਲ੍ਹ ਨੂੰ ਬੇਗਾਨੀ ਧੀ ਵੀ ਖੁਸ਼ ਹੋਊ ਕਿ ਸੱਸ ਨੇ ਨੂੰਹ ਧੀ 'ਚ ਕੋਈ ਫਰਕ ਨਹੀਂ ਕੀਤਾ। ਕੁਲਜੀਤ, ਨਾਲੇ ਭਾਬੀ, ਜਸਮੇਲ ਦੇ ਡੈਡੀ ਨੇ ਕਿਹਾ ਸੀ ਕਿ ਦੋਵਾਂ ਦਾ ਬਰਾਬਰ ਹੀ ਕਰਨਾ, ਭਾਵੇਂ ਘੱਟ ਹੀ ਹੋਵੇ, ਤਾਂ ਕਿ ਕੱਲ੍ਹ ਨੂੰ ਨੂੰਹ ਕੋਈ ਇਤਰਾਜ਼ ਨਾ ਹੋਵੇ। ਦਰਾਣੀ, ਠੀਕ ਕਹਿੰਦੇ ਹੋ ਤੁਸੀਂ ਤੇ ਬਾਈ ਜੀ। ਉਹਨਾਂ ਛੇਤੀ ਛੇਤੀ ਸਮਾਨ ਸੰਭਾਲ ਦਿੱਤਾ ਤੇ ਜਸਮੇਲ ਦੀ ਮਾਮੀ ਨੇ ਇੱਕ ਟਰੰਕ ਨੂੰ ਛੋਟੀ ਜਿਹੀ ਜਿੰਦੀ ਲਗਾ ਦਿੱਤੀ ਤੇ ਚਾਬੀ ਆਪਣੀ ਨਣਦ ਕੁਲਜੀਤ ਨੂੰ ਦੇਣ ਲੱਗੀ ਤਾਂ ਉਹ ਕਹਿੰਦੀ, ਭਾਬੀ, ਤੁਸੀਂ ਹੀ ਸੰਭਾਲ ਲਵੋ, ਕੱਲ੍ਹ ਨੂੰ ਮੈਨੂੰ ਦੇ ਦੇਣਾ। ਤੇ ਮਾਮੀ ਨੇ ਚਾਬੀ ਆਪਣੇ ਨਾਲੇ ਨਾਲ ਬੰਨ੍ਹ ਲਈ, ਜਿਸ ਨੂੰ ਦੇਖ ਕੁਲਜੀਤ ਤੇ ਉਸ ਦੀ ਦਰਾਣੀ ਹੱਸਣ ਲੱਗੀਆਂ ਤਾਂ ਕੁਲਜੀਤ ਦੀ ਭਰਜਾਈ ਆਪ ਹੀ ਹੱਸ ਪਈ। ਫਿਰ ਤਿੰਨੋਂ ਆਪ ਉਸੇ ਟਰੰਕ ਵਾਲੇ ਕਮਰੇ 'ਚ ਹੀ ਜਾ ਕੇ ਸੋ ਗਈਆਂ। ਕੁਝ ਦੇਰ ਬਾਅਦ ਗੁਰਦੁਆਰਾ ਸਾਹਿਬ ਦੇ ਪਾਠੀ ਦੇ ਬੋਲਣ ਦੀ ਆਵਾਜ਼ ਆਈ ਤਾਂ ਗਰੇਵਾਲ ਸਾਹਿਬ ਦੀ ਅੱਖ ਖੁੱਲ੍ਹ ਗਈ। ਉਹ ਉੱਠੇ ਤੇ ਨਲਕਾ ਗੇੜ ਕੇ ਪਾਣੀ ਭਰ ਨਹਾਉਣ ਲੱਗੇ। ਨਲਕੇ ਦੀ ਆਵਾਜ਼ ਸੁਣ ਕੁਲਜੀਤ ਵੀ ਉੱਠ ਗਈ ਤੇ ਉਸ ਦੀ ਦਰਾਣੀ ਵੀ। ਦਰਾਣੀ ਤਾਂ ਆਪਣੇ ਘਰ ਚਲੀ ਗਈ ਕਿਉਂਕਿ ਉਸਨੇ ਮੱਝਾਂ ਦੀਆਂ ਧਾਰਾਂ ਵੀ ਕੱਢਣੀਆਂ ਸਨ। ਕੁਲਜੀਤ ਨੇ ਆਪਣੀ ਭਰਜਾਈ ਨੂੰ ਆਵਾਜ਼ ਮਾਰੀ, ਉਹ ਵੀ ਉੱਠ ਕੇ ਬੈਠ ਗਈ। ਦੋਵਾਂ ਨੇ ਅੱਗ ਬਾਲ ਕੇ ਥੋੜ੍ਹੀ ਜਿਹੀ ਚਾਹ ਧਰੀ ਤੇ ਚੁੱਲ੍ਹੇ ਮੂਹਰੇ ਬਹਿ ਕੇ ਹੀ ਚਾਹ ਪੀ ਲਈ। ਨਾਲ ਹੀ ਹੋਰ ਚਾਹ ਧਰ ਦਿੱਤੀ। ਗਰੇਵਾਲ ਸਾਹਿਬ ਵੀ ਚਾਹ ਪੀ ਕੇ ਪਾਠ ਕਰਨ ਬਹਿ ਗਏ। ਉਹ ਨਿਤਨੇਮੀ ਸਨ, ਰੋਜ਼ਾਨਾ ਪੰਜ ਬਾਣੀਆਂ ਦਾ ਪਾਠ ਕਰਦੇ ਸਨ। ਇੰਨੇ ਨੂੰ ਉਹਨਾਂ ਨੇ ਸਭ ਨੂੰ ਚਾਹ ਵਰਤਾਈ ਤੇ ਮੱਠੀਆਂ ਪਕੌੜਿਆਂ, ਲੱਡੂ ਥਾਲਾਂ 'ਚ ਭਰ ਕੇ ਵਰਤਾਏ। ਉਸ ਤੋਂ ਬਾਅਦ ਸਭ ਆਪੋ ਆਪਣਾ ਤਿਆਰ ਹੋਣ ਲੱਗੇ। ਅੱਜ ਹਰਮੇਲ ਸਿੰਘ ਗਰੇਵਾਲ ਦਾ ਵਿਆਹ ਸੀ। ਨਾਨਕਿਆਂ ਨੇ ਮਿਲ ਕੇ ਉਸ ਦੇ ਵੀ ਵਟਣਾ ਮਲਿਆ ਤੇ ਸ਼ਗਨ ਦੇ ਗੀਤ ਗਾਏ, ਨਹਾਈ ਧੋਈ ਕਰਵਾ ਦਿੱਤੀ। ਫਿਰ ਹਰਮੇਲ ਦੇ ਮਾਮੇ ਨੇ ਚੱਕ ਕੇ ਪੀੜ੍ਹੀ ਤੋਂ ਹੇਠਾਂ ਉਤਾਰਿਆ ਤੇ ਸ਼ਗਨ ਦਿੱਤਾ ਤੇ ਹਰਮੇਲ ਨੂੰ ਉਸ ਦੇ ਯਾਰਾਂ ਦੋਸਤਾਂ ਤੇ ਸ਼ਰੀਕੇ ਵਿੱਚੋਂ ਲੱਗਦੇ ਭਰਾਵਾਂ ਨੇ ਚੰਗੀ ਤਰ੍ਹਾਂ ਤਿਆਰ ਕਰ ਦਿੱਤਾ। ਉਹ ਗੁਲਾਬੀ ਪੱਗ ਤੇ ਕਾਲੇ ਕੋਟ ਪੈਂਟ ਵਿੱਚ ਬਹੁਤ ਜੱਚ ਰਿਹਾ ਸੀ।
ਇੰਨੇ ਨੂੰ ਜਸਮੇਲ ਕੌਰ ਮੇਲੋ ਵੀ ਆਪਣੇ ਸਹੁਰਿਆਂ ਤੋਂ ਆ ਗਈ ਸੀ। ਉਹ ਆਪਣੇ ਪ੍ਰਾਹੁਣੇ ਨਾਲ ਪਹਿਲੀ ਵਾਰ ਆਈ ਸੀ। ਇਹ ਉਸ ਦੀ ਪੇਕੇ ਪਹਿਲੀ ਫੇਰੀ ਸੀ। ਕੁਲਜੀਤ ਨੇ ਤੇਲ ਚੋ ਕੇ ਮੂੰਹ ਮਿੱਠਾ ਕਰਵਾ ਆਪਣੀ ਧੀ ਦਾ ਸ਼ਗਨ ਵਿਹਾਰ ਕੀਤਾ। ਉਸ ਦਾ ਪਤੀ ਬਲਦੇਵ ਸਿੰਘ ਵੀ ਪੂਰੀ ਟੌਰ ਕੱਢ ਕੇ ਆਇਆ ਸੀ ਤੇ ਨਾਲ ਉਸ ਦੇ ਮਾਂ-ਬਾਪ ਵੀ ਵਿਆਹ ਦੇਖਣ ਆਏ ਸੀ। ਜਸਮੇਲ ਦੀਆਂ ਭੈਣਾਂ ਆਪਣੇ ਜੀਜੇ ਨੂੰ ਮਖੌਲ ਕਰ ਰਹੀਆਂ ਸਨ। ਕੁਝ ਸ਼ਰੀਕੇ ਦੀਆਂ ਕੁੜੀਆਂ ਚਿੜੀਆਂ ਤਾਂ ਸਿੱਠਣੀਆਂ ਵੀ ਦੇ ਰਹੀਆਂ ਸਨ। ਜਸਮੇਲ ਦੀ ਛੋਟੀ ਭੈਣ ਉਸ ਤੋਂ 2 ਸਾਲ ਛੋਟੀ, ਫਿਰ ਦੂਜੀ 6 ਸਾਲ ਛੋਟੀ 6ਵੀਂ 'ਚ ਤੇ ਤੀਜੀ ਦੀਪੀ ਤਾਂ ਅਜੇ ਚੌਥੀ ਕਲਾਸ ਵਿੱਚ ਹੀ ਪੜ੍ਹਦੀ ਸੀ। ਉਹ ਪਿੰਡ ਵਾਲੀਆਂ ਬਾਕੀ ਕੁੜੀਆਂ ਨੂੰ ਦੇਖ ਉਹਨਾਂ ਦੀ ਰੀਸ ਲਗਾ ਕੇ ਆਪਣੇ ਜੀਜੇ ਨੂੰ ਸਿੱਠਣੀਆਂ ਦੇ ਰਹੀਆਂ ਸਨ। ਜੀਜਾ ਜੁੜ ਜਾ ਕੁਰਸੀ ਦੇ ਨਾਲ। ਵੇ ਕੁਰਸੀ ਤੇਰੀ ਕੀ ਲੱਗਦੀ? ਨੀ ਮੈਂ ਕਿੱਕਣ ਜੁੜਾਂ ਕੁਰਸੀ ਨਾਲ, ਕੁਰਸੀ ਮੇਰੀ ਮਾਂ ਲੱਗਦੀ। ਛੋਟੀ ਜਿਹੀ ਨੂੰ ਬੋਲਦੀ ਹੋਈ ਦੇਖ ਸਾਰੇ ਹੱਸਦੇ। ਬਲਦੇਵ ਸਿੰਘ ਨੇ ਉਸ ਨੂੰ ਚੁੱਕ ਕੇ ਆਪਣੀ ਗੋਦੀ 'ਚ ਬਿਠਾ ਲਿਆ ਤੇ ਕਿਹਾ, ਹੁਣ ਗਾ। ਤਾਂ ਜਸਮੇਲ ਦੀ ਸੱਸ ਵੀ ਹੱਸਣ ਲੱਗੀ। ਫਿਰ ਉਹ ਸ਼ਰਮਾ ਕੇ ਦੂਰ ਭੱਜ ਗਈ ਤੇ ਦਰਵਾਜ਼ੇ ਦੇ ਓਹਲੇ ਹੋ ਹੋ ਕੇ ਆਪਣੇ ਜੀਜੇ ਨੂੰ ਦੇਖੀ ਜਾਵੇ। ਉਹ ਸਾਰੇ ਚਾਹ ਪੀ ਰਹੇ ਸਨ। ਐਨੇ ਨੂੰ ਗਰੇਵਾਲ ਸਾਹਿਬ ਨੇ ਆ ਕੇ ਕਿਹਾ, ਜਸਮੇਲ ਪੁੱਤ, ਸਿਹਰਾ ਸਜਾ ਦੇ ਆਪਣੇ ਵੀਰ ਦੇ ਨਾਲ। ਭਾਈ ਬਲਦੇਵ ਸਿੰਘ, ਤੁਸੀਂ ਵੀ ਤਿਆਰ ਰਹੋ, ਥਾਲੀ ਚੱਕਣੀ ਤੁਸੀਂ ਸ਼ਗਨ ਵਾਲੀ। ਬਲਦੇਵ ਸਿੰਘ, ਹਾਂਜੀ ਹਾਂਜੀ ਡੈਡੀ ਜੀ, ਤੁਹਾਡਾ ਕਿਹਾ ਸਿਰ ਮੱਥੇ ਜੀ। ਵੈਸੇ ਵੀ ਹੁਣ ਮੈਨੂੰ ਜ਼ਿੰਮੇਵਾਰੀਆਂ ਨਿਭਾਉਣੀਆਂ ਹੀ ਪੈਣੀਆਂ। ਗਰੇਵਾਲ ਸਾਹਿਬ, ਹਾਂਜੀ ਪੁੱਤਰ ਜੀ, ਬਿਲਕੁਲ। ਹੁਣ ਤੁਸੀਂ ਵੀ ਇਸ ਪਰਿਵਾਰ ਦਾ ਹਿੱਸਾ ਹੋ ਤੇ ਸਾਰਿਆਂ ਵਿੱਚੋਂ ਵੱਡੇ ਵੀ ਹੋ। ਜਸਮੇਲ ਕੌਰ ਨੇ ਆਪਣੇ ਘਰ ਵਾਲੇ ਦੇ ਨਾਲ ਲੱਗ ਕੇ ਆਪਣੇ ਭਰਾ ਦੇ ਸਿਹਰਾ ਸਜਾ ਦਿੱਤਾ। ਉਹ ਛੋਟੀ ਜਿਹੀ ਕਲੰਗੀ ਸਰਵਾਲੇ ਲਈ ਵੀ ਲਿਆਈ ਸੀ। ਉਸਦੇ ਛੋਟੇ ਚਾਚੇ ਦਾ ਮੁੰਡਾ ਸਰਵਾਲਾ ਬਣਿਆ ਹੋਇਆ ਸੀ। ਸਿਹਰਾ ਸਜਾਉਣ ਤੋਂ ਬਾਅਦ ਹਰਮੇਲ ਹੋਰ ਵੀ ਸੋਹਣਾ ਲੱਗਣ ਲੱਗਾ। ਉਸ ਦੀ ਮੰਮੀ ਕੁਲਜੀਤ ਕੌਰ ਨੇ ਉਸ ਦੀਆਂ ਬਲਾਵਾਂ ਲੈਂਦੇ ਹੋਏ ਉਸ ਦੇ ਕਾਲਾ ਟਿੱਕਾ ਲਗਾ ਦਿੱਤਾ। ਨਾਲ ਹੀ ਸਰਵਾਲੇ ਦੇ ਵੀ। ਜਦੋਂ ਉਹ ਕਾਲਾ ਟਿੱਕਾ ਲਗਾਉਣ ਲੱਗੀ ਤਾਂ ਉਸਨੇ ਮਨ੍ਹਾ ਕਰ ਦਿੱਤਾ, ਮੈਂ ਨਹੀਂ ਲਗਵਾਉਣਾ। ਅੱਜ ਮੈਂ ਮੂੰਹ ਤੇ ਵਟਣਾ ਮਲ ਕੇ ਨਹਾਤਾ ਤੇ ਤੁਸੀਂ ਹੁਣ ਮੇਰਾ ਮੂੰਹ ਕਾਲਾ ਕਰਨ ਲੱਗੇ ਹੋ। ਉਸ ਦੀਆਂ ਭੋਲੀਆਂ ਗੱਲਾਂ ਤੇ ਸਾਰੇ ਹੱਸਦੇ ਹਨ। ਉਧਰੋਂ ਬੈਂਡ ਵਾਜੇ ਵਾਲੇ ਆ ਕੇ ਘਰ ਦੇ ਮੂਹਰੇ ਆਪਣਾ ਰਾਗ ਅਲਾਪਣਾ ਸ਼ੁਰੂ ਕਰ ਦਿੰਦੇ ਹਨ ਤੇ ਨਾਲ ਹੀ ਵਿਆਹ ਵਾਲੀ ਕਾਰ ਵੀ ਰੀਬਨਾਂ ਨਾਲ ਸਜੀ ਤਿਆਰ ਖੜ੍ਹੀ ਹੁੰਦੀ ਆ। ਅੰਦਰੋਂ ਗਰੇਵਾਲ ਸਾਹਿਬ ਨਿਕਲਦੇ ਹਨ। ਉਹਨਾਂ ਦੀ ਤਿਆਰੀ ਵੀ ਦੇਖਣ ਵਾਲੀ ਬਣਦੀ ਸੀ। ਨਾਭੀ ਪੱਗ, ਕਰੀਮ ਰੰਗ ਦਾ ਪੈਂਟ ਕੋਟ ਤੇ ਨਾਲ ਮੈਚ ਕਰਦੀ ਟਾਈ ਉਹਨਾਂ ਦੀ ਸ਼ਖਸੀਅਤ ਨੂੰ ਹੋਰ ਵੀ ਉਭਾਰ ਰਹੀ ਸੀ। ਤੇ ਕੁਲਜੀਤ ਕੌਰ ਵੀ ਗੁਲਾਬੀ ਸੂਟ ਪਾਈ, ਸਿਰ ਤੇ ਫੁਲਕਾਰੀ ਤੇ ਕੰਨਾਂ ਵਿੱਚ ਤਿੰਨ ਮੰਜ਼ਲੇ ਕਾਂਟੇ ਪਾਈ ਬਹੁਤ ਸੋਹਣੀ ਲੱਗ ਰਹੀ ਸੀ।
ਜਸਮੇਲ ਕੌਰ ਤੇ ਬਲਦੇਵ ਸਿੰਘ ਵੀ ਬਹੁਤ ਸੋਹਣੇ ਲੱਗ ਰਹੇ ਸਨ। ਉਹਨਾਂ ਦੀ ਜੋੜੀ ਬਹੁਤ ਵਧੀਆ ਸੀ। ਕੁਲਜੀਤ ਕੌਰ ਆਪਣੀ ਧੀ ਜਵਾਈ ਦੀਆਂ ਬਲਾਵਾਂ ਲੈ ਰਹੀ ਸੀ। ਗਰੇਵਾਲ ਸਾਹਿਬ ਨੇ ਆਪਣੀ ਘਰਵਾਲੀ ਗੁਰਜੀਤ ਕੌਰ ਨੂੰ ਆਵਾਜ਼ ਲਗਾਈ। ਗਰੇਵਾਲ ਸਾਹਿਬ: ਓ ਜੀਤਾ, ਆ ਜਾ, ਹੁਣ ਮੁੰਡੇ ਨੂੰ ਸਲਾਮੀ ਲਗਾਈਏ, ਇੰਨੀ ਦੇਰ ਕਿਉਂ ਕਰ ਰਹੀ ਆ? ਕੁਲਜੀਤ ਕੌਰ: ਆ ਗਈ, ਆ ਗਈ ਸਰਦਾਰ ਜੀ, ਮੈਂ ਤਾਂ ਤੁਹਾਡੇ ਨਾਲੋਂ ਵੀ ਕਾਹਲੀ ਆਂ ਆਪਣੇ ਪੁੱਤ ਦੀ ਸ਼ਗਨ ਕਰਨ ਨੂੰ। ਪਰ ਆਹ ਤੁਹਾਡੀ ਭੈਣ ਜਸਪਾਲ ਕੌਰ ਤਾਂ ਮੈਨੂੰ ਹੀ ਸਜਾਉਣ ਲੱਗੀ ਹੋਈ ਸੀ। ਕਹਿੰਦੀ, ਭਾਬੀ, ਆਹਾ ਟਿੱਕਾ ਲਗਾ ਕੇ ਫੇਰ ਬਰਾਤ ਚੜ੍ਹਾਉਣੀ ਆ ਮੁੰਡੇ ਦੀ। ਉਹ ਆਪਣੇ ਮੱਥੇ ਤੇ ਲੱਗਿਆ ਸੋਨੇ ਦਾ ਟਿੱਕਾ ਠੀਕ ਕਰਦੀ ਹੋਈ ਗਰੇਵਾਲ ਦੀਆਂ ਅੱਖਾਂ 'ਚ ਦੇਖਦੇ ਹੋਏ ਬੋਲੀ। ਗਰੇਵਾਲ ਸਾਹਿਬ ਮੁੱਛਾਂ ਨੂੰ ਮਰੋੜਦੇ ਟਿਕਟਿਕੀ ਲਗਾ ਕੇ ਜੀਤਾ ਵੱਲ ਦੇਖਦੇ ਹੋਏ ਕਹਿੰਦੇ ਹਨ, ਹਾਏ ਓਏ ਰੱਬਾ, ਅੱਜ ਸਵੇਰੇ ਹੀ ਉੱਡਦਾ ਕਬੂਤਰ ਥੱਲੇ ਲਾ ਲਿਆ। ਕਿਉਂ ਕਾਇਲ ਕਰਨ ਲੱਗੀ ਆਂ? ਕੁਲਜੀਤ ਕੌਰ ਸ਼ਰਮਾਉਂਦੇ ਹੋਏ ਕੂਹਣੀ ਮਾਰ ਕੇ, ਮੈਂ ਕਿਹਾ ਜੀ, ਥਾਂ ਕੁ ਥਾਂ ਤਾਂ ਦੇਖ ਲਿਆ ਕਰੋ ਬੋਲਣ ਲੱਗਿਆਂ। ਤੇ ਉਸਦੀ ਨਨਾਣ ਵੀ ਉਸ ਵੱਲ ਦੇਖਦੀ ਹੱਸਦੇ ਹੋਏ ਆਪਣੀ ਸੱਜੀ ਅੱਖ ਵੀ ਭਾਬੀ ਨੂੰ ਦੇਖ ਦਬਦੀ ਆ। ਗਰੇਵਾਲ ਸਾਹਿਬ ਫੋਟੋਗ੍ਰਾਫਰ ਨੂੰ, ਆ ਦੇਖੋ ਜੀ, ਮੇਰੀ ਸਰਦਾਰਨੀ ਤਾਂ ਹੁਣ ਆਈ ਆ। ਆ ਜਾ ਵੇ ਭਾਈ, ਹੁਣ ਖਿੱਚ ਫੋਟੋ ਜਰਾ ਟਿਕਾ ਕੇ। ਉਹਨਾਂ ਦੀ ਉੱਚੀ ਤੇ ਦਮਦਾਰ ਆਵਾਜ਼ ਨੇ ਸਭ ਦਾ ਧਿਆਨ ਖਿੱਚਿਆ ਤੇ ਸਾਰੇ ਵਾਰੋ-ਵਾਰੀ ਸਲਾਮੀ ਲਗਾਉਣ ਲੱਗੇ। ਗਰੇਵਾਲ ਸਾਹਿਬ ਟਿਕਟਿਕੀ ਲਗਾ ਕੇ ਦੇਖਦੇ ਹੋਏ ਹੌਲੀ ਜਿਹੇ ਬੋਲੇ, ਕਿਉਂ ਅੱਜ ਸਵੇਰੇ ਹੀ ਕੈਲ ਕਰਨ ਲੱਗੀ ਆਂ? ਕੁਲਜੀਤ ਕੌਰ ਸ਼ਰਮਾਉਂਦੀ ਹੋਈ ਕੂਹਣੀ ਮਾਰ ਕੇ, ਮੈਂ ਕਿਹਾ ਜੀ, ਥਾਂ ਕੁ ਥਾਂ ਤਾਂ ਦੇਖ ਲਿਆ ਕਰੋ ਬੋਲਣ ਲੱਗਿਆਂ। ਗਰੇਵਾਲ ਸਾਹਿਬ ਫੋਟੋਗ੍ਰਾਫਰ ਨੂੰ, ਆਹ ਦੇਖੋ, ਮੇਰੀ ਸਰਦਾਰਨੀ ਹੁਣ ਆਈ ਆ। ਆ ਜਾ ਵੇ ਭਾਈ, ਹੁਣ ਖਿੱਚ ਫੋਟੋ ਜਰਾ ਟਿਕਾ ਕੇ। ਉਹਨਾਂ ਦੀ ਉੱਚੀ ਦਮਦਾਰ ਆਵਾਜ਼ ਨੇ ਸਭ ਦਾ ਧਿਆਨ ਖਿੱਚਿਆ ਤੇ ਸਲਾਮੀ ਲਗਾਉਣ ਲੱਗੇ। ਉਸ ਤੋਂ ਪਹਿਲਾਂ ਗਰੇਵਾਲ ਸਾਹਿਬ ਨੇ ਆਪਣੀ ਪਤਨੀ ਕੁਲਜੀਤ ਕੌਰ ਨਾਲ ਸਲਾਮੀ ਲਗਾਈ। ਫਿਰ ਹੌਲੀ-ਹੌਲੀ ਸਭ ਨੇ ਸਲਾਮੀ ਲਗਾਈ ਤੇ ਬੈਂਡ ਵਾਜੇ ਵਾਲਿਆਂ ਬੈਂਡ ਹੋਰ ਉੱਚਾ ਵਜਾਇਆ। ਜਵਾਕ ਨੱਚਣ ਲੱਗੇ ਤੇ ਸਾਰੇ ਗੁਰਦੁਆਰਾ ਸਾਹਿਬ ਵੱਲ ਚੱਲ ਪਏ। ਬਲਦੇਵ ਸਿੰਘ ਸ਼ਗਨ ਵਾਲੀ ਥਾਲੀ ਫੜ ਕੇ ਮੂਹਰੇ ਹੋ ਕੇ ਚੱਲ ਰਿਹਾ ਸੀ। ਉਸ ਨੂੰ ਵੀ ਵੱਖਰਾ ਹੀ ਸਰੂਰ ਸੀ ਸਾਲੇ ਦੇ ਵਿਆਹ ਦਾ। ਅਜੇ ਕੱਲ੍ਹ ਹੀ ਤਾਂ ਉਹ ਇਹਨਾਂ ਗਲੀਆਂ 'ਚ ਆਪ ਬਰਾਤ ਲੈ ਕੇ ਆਇਆ ਸੀ ਤੇ ਆਪਣੇ ਸਾਲੇ ਦੇ ਵਿਆਹ 'ਚ ਜ਼ਿੰਮੇਵਾਰ ਬਣੀ ਖੜ੍ਹਾ ਸੀ। ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਹਰਪਾਲ ਨੂੰ ਰੀਬਨਾਂ ਨਾਲ ਸਜਾਈ ਕਾਰ 'ਚ ਬਿਠਾਇਆ। ਫੇਰ ਗਰੇਵਾਲ ਸਾਹਿਬ ਤੇ ਸਰਪੰਚ ਸਾਹਿਬ ਨੇ ਲਾੜਾ ਹਰਮੇਲ ਵਾਲੀ ਕਾਰ ਉੱਪਰੋਂ ਪਾਨ ਦੀਆਂ ਮੁੱਠੀਆਂ ਭਰ-ਭਰ ਕੇ ਸੁੱਟੀਆਂ। ਜਵਾਕਾਂ ਨੂੰ ਮੌਜ ਲੱਗ ਗਈ। ਫਿਰ ਦੂਜੀ ਕਾਰ ਉਹਨਾਂ ਦੀ ਧੀ ਦੇ ਸਹੁਰਿਆਂ ਦੀ ਸੀ ਤੇ ਤੀਜੀ ਕਾਰ 'ਚ ਗਰੇਵਾਲ ਸਾਹਿਬ, ਸਰਪੰਚ ਸਾਹਿਬ, ਤੇ ਉਹਨਾਂ ਦਾ ਭਣੋਈਆ ਤੇ ਚੌਥੀ ਕਾਰ ਕੁੜੀਆਂ ਦੀ ਸੀ। ਬਾਕੀ ਸਾਰੇ ਬੱਸ 'ਚ ਸਵਾਰ ਸਨ। ਬੱਸ ਵੀ ਭਰੀ ਹੋਈ ਸੀ, ਕੋਈ ਸੀਟ ਖਾਲੀ ਨਹੀਂ ਸੀ। ਉਹ ਵੀ ਸਾਰੇ ਗਾਣੇ ਗਾਉਂਦੇ ਉਛਲ ਕੁੱਦ ਕਰ ਰਹੇ ਸਨ। ਡਰਾਈਵਰ ਨੇ ਕਈ ਵਾਰ ਰੋਕਿਆ ਵੀ, ਭਾਈ ਰੌਲਾ ਘੱਟ ਪਾਓ ਥੋੜ੍ਹਾ, ਪਰ ਅਜਿਹੇ ਮੌਕੇ ਕੌਣ ਰੁਕਦਾ? ਉਹ ਥੋੜ੍ਹੀ ਦੇਰ ਚੁੱਪ ਕਰਦੇ ਤੇ ਫੇਰ ਸ਼ੁਰੂ ਹੋ ਜਾਂਦੇ ਤੇ ਉਹ ਸਾਰੇ ਉਸ ਹਰਮੇਲ ਦੇ ਸਹੁਰੇ ਪਿੰਡ ਪਹੁੰਚ ਗਏ। ਪਿੰਡ ਵਾਲਿਆਂ ਨੇ ਸਾਰੀ ਗਲੀ ਤੇ ਨਾਲੀਆਂ ਸਾਫ਼ ਸੁਥਰੀਆਂ ਕੀਤੀਆਂ ਹੋਈਆਂ ਸਨ। ਗਲੀ ਦੀ ਨੁੱਕਰੇ ਹੀ ਧਰਮਸ਼ਾਲਾ ਸੀ, ਜਿੱਥੇ ਬਰਾਤ ਰੁਕਣੀ ਸੀ। ਕੁੜੀਆਂ ਗੋਟੇ ਕਿਨਾਰੇ ਵਾਲੀਆਂ ਚੁੰਨੀਆਂ ਨਾਲ ਸਿਰ ਢੱਕੀ ਖੜੀਆਂ ਸਨ। ਇੱਕ ਥਾਲੀ 'ਚ ਬਰਫੀ ਤੇ ਲੱਡੂ ਰੱਖੇ ਹੋਏ ਸਨ। ਦੋ ਕੁੜੀਆਂ ਨੇ ਲਾਲ ਰਿਬਨ ਫੜਿਆ ਹੋਇਆ ਸੀ। ਹਰਮੇਲ ਨੇ ਵੀ ਬਿਨਾਂ ਬਹਿਸ ਕੀਤੇ ਰਿਬਨ ਕੱਟਿਆ ਤੇ ਕੁੜੀਆਂ ਨੂੰ ਸ਼ਗਨ ਦੇ ਕੇ ਅੰਦਰ ਆ ਗਿਆ। ਫਿਰ ਸਭ ਨੇ ਚਾਹ ਪਾਣੀ ਪੀਤਾ। ਇੱਕ ਕਾਰ 'ਚ ਹਰਮੇਲ ਦੀਆਂ ਭੈਣਾਂ ਸਨ। ਬੇਸ਼ੱਕ ਉਦੋਂ ਕੁੜੀਆਂ ਬਹੁਤ ਘੱਟ ਬਰਾਤ ਜਾਂਦੀਆਂ ਸਨ, ਪਰ ਗਰੇਵਾਲ ਸਾਹਿਬ ਦੀ ਸ਼ਹਿਰੀ ਸੋਚ ਕਰਕੇ ਹੀ ਇਹ ਸੰਭਵ ਹੋਇਆ ਸੀ। ਹਰਮੇਲ ਦੇ ਸ਼ਰੀਕੇ 'ਚੋਂ ਲੱਗਦੇ ਤਾਇਆ ਜੀ ਦਾ ਇੱਕ ਮੁੰਡਾ ਕੁਲਵੰਤ ਵੀ ਬਰਾਤ 'ਚ ਆਇਆ ਹੋਇਆ ਸੀ। ਉਸਨੇ ਰਿਬਨ ਕਟਵਾ ਰਹੀਆਂ ਕੁੜੀਆਂ 'ਚ ਇੱਕ ਕੁੜੀ ਨੀਰੂ ਨੂੰ ਦੇਖਿਆ, ਜੋ ਉਸ ਦੇ ਨਾਲ ਹੀ ਕਾਲਜ ਵਿੱਚ ਪੜ੍ਹਦੀ ਸੀ। ਉਹ ਨੀਰੂ ਨੂੰ ਪਸੰਦ ਕਰਦਾ ਸੀ। ਨੀਰੂ ਨੂੰ ਦੇਖ ਬਹੁਤ ਖੁਸ਼ ਹੋਇਆ ਤੇ ਵਿਆਹ 'ਚ ਸਭ ਤੋਂ ਵੱਧ ਚਾਂਬਲ-ਚਾਂਬਲ ਕੇ ਕੁਲਵੰਤ ਨੇ ਹੀ ਭੰਗੜਾ ਪਾਇਆ। ਉਸ ਨੂੰ ਦੇਖ ਕੇ ਸਭ ਹੈਰਾਨ ਸਨ, ਪਰ ਜਦੋਂ ਮੁੰਡਿਆਂ ਨੂੰ ਉਸ ਦੀ ਖੁਸ਼ੀ ਦਾ ਪਤਾ ਲੱਗਿਆ ਤਾਂ ਸਾਰਿਆਂ ਨੇ ਉਸ ਨੂੰ ਬਹੁਤ ਛੇੜਿਆ। ਆਨੰਦ ਕਾਰਜ ਦੀ ਰਸਮ ਤੋਂ ਬਾਅਦ ਕੁੜੀਆਂ ਨੂੰ ਵਾਪਸ ਘਰ ਭੇਜ ਦਿੱਤਾ। ਉਧਰ ਹਰਮੇਲ ਦੇ ਘਰ ਨਾਨਕਿਆਂ ਨੇ ਸੱਜ ਤੋੜਿਆ, ਸ਼ਗਨ ਮਨਾਏ, ਗਿੱਧਾ ਪਾਇਆ। ਹੋਰਾਂ ਨੇ ਖਾਧੀਆਂ ਰੁੱਖੀਆਂ ਮਿੱਸੀਆਂ, ਅਸਾਂ ਤਾਂ ਖਾਧੀਆਂ ਜੀ ਚੂਰੀਆਂ। ਅੱਜ ਹੋਈਆਂ ਮੁਰੀਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ। ਕੁਲਜੀਤ ਕੌਰ ਆਪਣੀ ਦਰਾਣੀ ਤੇ ਭਰਜਾਈ ਨਾਲ ਸਾਰੇ ਕੰਮ ਨਵੀਂ ਬਹੂ ਦੇ ਆਉਣ ਤੋਂ ਪਹਿਲਾਂ ਹੀ ਸਮੇਟ ਲੈਣਾ ਚਾਹੁੰਦੀ ਸੀ। ਬੇਸ਼ੱਕ ਉਹ ਸ਼ਹਿਰ 'ਚ ਰਹਿੰਦੀ ਸੀ, ਪਰ ਕੰਮ-ਕਾਜ ਸਾਰਾ ਬਾਖੂਬੀ ਕਰਦੀ ਸੀ। ਉਸਨੇ ਕੰਮ ਵਾਲੀਆਂ ਨੂੰ ਰੋਟੀ ਪਾਣੀ ਤੇ ਸਫਾਈਆਂ ਦਾ ਕਹਿ ਦਿੱਤਾ ਤੇ ਆਪ ਉਹਨਾਂ ਦੋਵਾਂ ਨੂੰ ਨਾਲ ਲੈ ਉੱਪਰ ਚੁਬਾਰਾ ਸਾਫ਼ ਕਰਨ ਲੱਗੀ। ਨਵੀਂ ਚਾਦਰ ਵਿਛਾਈ ਤੇ ਫਾਲਤੂ ਦਾ ਸਮਾਨ ਬਾਹਰ ਕੱਢਿਆ। ਕਮਰਾ ਬਹੁਤ ਵਧੀਆ ਲੱਗ ਰਿਹਾ ਸੀ। ਫਿਰ ਉਹ ਤਿੰਨੋਂ ਥੱਲੇ ਆਈਆਂ ਤੇ ਸਭ ਨੂੰ ਦੁਪਹਿਰ ਦੀ ਰੋਟੀ ਖਵਾਈ। ਇੰਨੇ ਨੂੰ ਬਰਾਤ ਗਈਆਂ ਕੁੜੀਆਂ ਵੀ ਆ ਗਈਆਂ ਤੇ ਸਾਰੀਆਂ ਜਨਾਨੀਆਂ ਉਹਨਾਂ ਨੂੰ ਉੱਥੇ ਬਾਰੇ ਪੁੱਛਣ ਲੱਗੀਆਂ। ਉਹ ਕੁੜੀਆਂ ਵਧਾ ਚੜ੍ਹਾ ਕੇ ਦੱਸ ਰਹੀਆਂ ਸਨ। ਹਰਮੇਲ ਦੀ ਛੋਟੀ ਭੈਣ ਦੀਪੀ ਤਾਂ ਇੱਕੋ ਰੱਟ ਲਾਈ ਬੈਠੀ ਸੀ, ਮੈਂ ਵੀਰੇ ਦੀ ਮੇਰੇ ਵੀਰੇ ਦੀ ਵਹੁਟੀ ਤਾਂ ਬਹੁਤ ਸੋਹਣੀ ਆ, ਵੀਰੇ ਦੀ ਵਹੁਟੀ ਬਹੁਤ ਸੋਹਣੀ ਆ। ਵਿਦਾਈ ਤੋਂ ਪਹਿਲਾਂ ਜਦੋਂ ਅੰਦਰ ਬਿਠਾ ਨਵੀਂ ਵਿਆਹੀ ਜੋੜੀ ਨੂੰ ਦੁੱਧ ਪਿਆਇਆ ਜਾਂਦਾ ਹੈ ਤੇ ਸ਼ਗਨ ਵਿਹਾਰ, ਜਿਵੇਂ ਵਿਆਹ ਵਾਲੇ ਮੁੰਡੇ ਦੇ ਸਾਰੀਆਂ ਮਹਿੰਦੀ ਲਗਾ ਸ਼ਗਨ ਲੈਂਦੀਆਂ ਹਨ। ਪੇਂਡੂ ਮਾਹੌਲ ਹੋਣ ਕਰਕੇ ਸਿੱਠਣੀਆਂ ਵੀ ਗਾ ਰਹੇ ਸੀ। ਉਦੋਂ ਵੀ ਹਾਸਾ ਠੱਠਾ ਬਹੁਤ ਹੀ ਰਿਹਾ ਸੀ। ਗਰੇਵਾਲ ਸਾਹਿਬ ਦੀ ਟੌਰ ਦੇਖ ਕੁੜੀਆਂ ਵਾਲਿਆਂ ਵੱਲੋਂ ਇੱਕ ਜਨਾਨੀ ਨੇ ਸਿੱਠਣੀ ਦਿੱਤੀ, "ਲਾਈਟ ਬੁਝਾ ਦਿਓ ਨੀ, ਮੇਰਾ ਕੁੜਮ ਬੈਟਰੀ ਵਰਗਾ।" ਗਰੇਵਾਲ ਸਾਹਿਬ ਨੂੰ ਵੀ ਆਪਣੇ ਆਪ ਤੇ ਮਾਣ ਹੋ ਰਿਹਾ ਸੀ। ਉਹ ਵੀ ਹੱਸੇ ਬਿਨਾਂ ਨਾ ਰਹਿ ਸਕੇ। ਫਿਰ ਕੁੜੀ ਦੇ ਪਿਓ ਨੇ ਸਭ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ, ਕਿਉਂਕਿ ਉਹ ਸੋਚ ਰਹੇ ਸਨ ਕਿ ਇਹ ਸ਼ਹਿਰ ਵਾਲੇ ਕਿਤੇ ਕਿਸੇ ਗੱਲੋਂ ਗੁੱਸਾ ਹੀ ਨਾ ਕਰ ਲੈਣ। ਪਰ ਉਹ ਸਾਰੇ ਬਹੁਤ ਖੁਸ਼ ਤਬੀਅਤ, ਹੱਸਮੁਖ ਸਨ ਤੇ ਇਸ ਮਾਹੌਲ ਦਾ ਆਨੰਦ ਲੈ ਰਹੇ ਸਨ। ਸਾਰਾ ਵਿਆਹ ਬਹੁਤ ਵਧੀਆ ਹੋ ਗਿਆ, ਪਰ ਇੱਕ ਪੰਚ ਨੇ ਬਹੁਤ ਜ਼ਿਆਦਾ ਸ਼ਰਾਬ ਪੀ ਲਈ। ਉਸ ਨੇ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਨੂੰ ਬੱਸ 'ਚ ਚੁੱਕ ਕੇ ਹੀ ਪਾਇਆ, ਜਿਸ ਦਾ ਗਰੇਵਾਲ ਸਾਹਿਬ ਨੂੰ ਵੀ ਬਹੁਤ ਬੁਰਾ ਲੱਗਿਆ। ਖੈਰ, ਫਿਰ ਵੀ ਬਿਨਾਂ ਕਿਸੇ ਲੜਾਈ ਝਗੜੇ ਦੇ ਵਿਆਹ ਸੰਪੂਰਨ ਹੋਇਆ ਤੇ ਮਾਪਿਆਂ ਨੇ ਰੋਂਦਿਆਂ ਹੋਇਆਂ ਧੀ ਨੂੰ ਵਿਦਾ ਕੀਤਾ। ਗਰੇਵਾਲ ਸਾਹਿਬ ਬੇਸ਼ੱਕ ਪੁੱਤਰ ਵਿਆਹ ਕੇ ਲਿਆ ਰਹੇ ਸਨ, ਪਰ ਵਿਦਾਈ ਸਮੇਂ ਗਾਏ ਜਾ ਰਹੇ ਗੀਤ ਉਸ ਸਮੇਂ ਗਰੇਵਾਲ ਸਾਹਿਬ ਦੀਆਂ ਅੱਖਾਂ ਵੀ ਛਲਕ ਪਈਆਂ। ਉਹਨਾਂ ਨੇ ਦੇਖਿਆ, ਕੁੜੀ ਦਾ ਪਿਓ ਉਹਨਾਂ ਅੱਗੇ ਹੱਥ ਜੋੜੀ ਖੜ੍ਹਾ ਸੀ। ਗਰੇਵਾਲ ਸਾਹਿਬ ਨੇ ਉਹਨਾਂ ਨੂੰ ਘੁੱਟ ਕੇ ਜੱਫੀ ਤੇ ਫਿਰ ਆਪ ਹੱਥ ਜੋੜ ਕੇ ਕਿਹਾ, "ਸਰਦਾਰ ਸਾਹਿਬ, ਫਿਕਰ ਨਾ ਕਰੋ, ਮੈਂ ਆਪ ਚਾਰ ਧੀਆਂ ਦਾ ਬਾਪ ਆਂ, ਅੱਜ ਪੰਜਵੀਂ ਨੂੰ ਆਪਣੀ ਧੀ ਬਣਾ ਕੇ ਲੈ ਚੱਲਿਆ। ਤੁਸੀਂ ਬੇਫਿਕਰ ਰਹੋ।" ਗਰੇਵਾਲ ਸਾਹਿਬ ਦੇ ਆਪਣੇਪਨ ਤੇ ਮਿਲਣਸਾਰ ਸੁਭਾਅ ਨੂੰ ਦੇਖ ਕੁੜੀ ਦੇ ਪਿਓ ਨੂੰ ਥੋੜ੍ਹਾ ਧਰਵਾਸ ਮਿਲਿਆ, ਪਰ ਫਿਰ ਵੀ ਉਹ ਹੱਥ ਜੋੜੀ ਖੜ੍ਹੇ ਰਹੇ ਤੇ ਆਪਣੀ ਧੀ ਨੂੰ ਡੋਲੀ 'ਚ ਬਿਠਾ ਨੂੰ ਉਦੋਂ ਤੱਕ ਤੱਕਦੇ ਰਹੇ ਜਦੋਂ ਤੱਕ ਡੋਲੀ ਵਾਲੀ ਕਾਰ ਉੱਡਦੀ ਧੂੜ 'ਚ ਗਵਾਚ ਨਾ ਗਈ। ਇੱਧਰ ਸਾਰੀਆਂ ਜਨਾਨੀਆਂ ਬਰਾਤ ਦੇ ਮੁੜਨ ਦੀ ਉਡੀਕ 'ਚ ਦਰਵਾਜ਼ਾ ਮੱਲੀ ਖੜ੍ਹੀਆਂ ਸਨ। ਜੀਤਾ ਆਰਤੀ ਲਈ ਥਾਲ ਹੱਥ ਵਿੱਚ ਫੜ ਤਿਆਰ ਕਰੀ ਖੜ੍ਹੀ ਸੀ। ਕੁਝ ਕੁੜੀਆਂ ਕੋਠੇ ਤੇ ਭੱਜੀਆਂ ਆਈਆਂ ਕਿ ਬਰਾਤ ਆ ਗਈ, ਬਰਾਤ ਆ ਗਈ, ਡੋਲੀ ਆ ਗਈ, ਡੋਲੀ ਆ ਗਈ, ਰੌਲਾ ਪਾਉਣ ਲੱਗੀਆਂ। ਤੇ ਕੁਝ ਚਿਰ ਬਾਅਦ ਹੀ ਹਰਮੇਲ ਆਪਣੀ ਨਵੀਂ ਵਿਆਹੀ ਬਹੂ ਨਾਲ ਦਰਾਂ 'ਚ ਆਣ ਖਲੋਇਆ। ਔਰਤਾਂ ਨੇ ਗਾਉਣਾ ਸ਼ੁਰੂ ਕਰਤਾ, ਪਾਣੀ ਵਾਰ ਬੰਨੀ ਦੀਏ ਮਾਈ, ਬੰਨਾ ਬੰਨੀ ਬਾਹਰ ਖੜ੍ਹੇ। ਸੁੱਖਾਂ ਸੁੱਖਦੀ ਨੂੰ ਇਹ ਦਿਨ ਆਏ, ਨੀ ਬੰਨਾ ਬੰਨੀ ਬਾਹਰ ਖੜ੍ਹੇ। ਕੁਲਜੀਤ ਕੌਰ ਦੋਸੜਾ ਦੋ ਚੁੰਨੀਆਂ।
ਆਪਣੇ ਪੁੱਤ ਤੇ ਨੂੰਹ ਦੀ ਸੇਵਾ ਲੜੀ ਕਰ ਰਹੀ ਸੀ। ਫਿਰ ਉਸਨੇ ਪਾਣੀ ਵਾਰ ਕੇ ਪੀਤਾ। ਉਸ ਤੋਂ ਬਾਅਦ ਤਾਈ, ਚਾਚੀਆਂ, ਭੂਆ, ਮਾਮਿਆਂ, ਮਾਸੀਆਂ ਨੇ ਵਾਰ-ਵਾਰ ਨਵੀਂ ਵਿਆਹੀ ਜੋੜੀ ਤੋਂ ਪਾਣੀ ਵਾਰ ਕੇ ਪੀਤਾ ਤੇ ਉਹਨਾਂ ਨੂੰ ਅੰਦਰ ਬਿਠਾਇਆ। ਔਰਤਾਂ ਨੇ ਗਾਉਣਾ ਸ਼ੁਰੂ। ਧੰਨਵਾਦ ਜੀ। ਬਾਕੀ ਕੱਲ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਆਪਣੇ ਰਿਵਿਊ ਜ਼ਰੂਰ ਦਿਓ ਜੀ, ਇਹ ਨਾਵਲ ਤੁਹਾਨੂੰ ਕਿਵੇਂ ਲੱਗ ਰਿਹਾ। ਸਤਿ ਸ਼੍ਰੀ ਅਕਾਲ ਜੀ।